ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਮਿੱਠਾ ਕਰ ਕੈ ਖਾਇਆ, ਕੌੜਾ ਉਪਜਿਆ ਸਾਦ। ਭਾਈ ਮੀਤ ਸੁਹਿਰਦ ਕੀਏ, ਵਿਖਿਆ ਰਚਿਆ ਬਾਦ।
ਇਹ ਸੁਰਿਦ ਹੀ ਉਚਾਰਨ ਕਰਨਾ ਹੈ, ਇਹਨੂੰ ਸੁਰਿਦ ਕਸ ਕੇ ਨਹੀਂ ਬੋਲਣਾ, ਪੋਲਾ ਉਚਾਰਨ ਕਰਨਾ ਹੈ। ਸੁਹਿਰਦ ਯਾਨੀ ਅਰਥ ਪਿਆਰੇ ਦਾ ਵਾਚਕ ਹੈ, ਸੁਰਿਦ ਬੋਲਣਾ।
ਭਾਈ ਮੀਤ ਸੁਹਿਰਦ ਕੀਏ, ਵਿਖਿਆ ਰਚਿਆ ਬਾਦ। ਜਾਂਦੇ ਬਿਲਮ ਨਾ ਹੋਵਈ, ਵਿਣ ਨਾਵੈ ਬਿਸਮਾਦ। ਮੇਰੇ ਮਨ ਸਤਿਗੁਰ ਕੀ ਸੇਵਾ ਲਾਗ, ਜੋ ਦੀਸੈ ਸੋ ਵਿਣਸਣਾ, ਮਨ ਕੀ ਮਤ ਤਿਆਗ। ਰਹਾਉ। ਜਿਉ ਕੂਕਰ ਹਰਕਾਇਆ ਧਾਵੈ।
ਹਰਕਾਇਆ ਥੋੜਾ ਕੱਸ ਕੇ, ਜੋ ਕੂਕਰ ਹਰਕਾਇਆ, ਹਲਕਾਇਆ ਕੁੱਤਾ ਜਿਵੇਂ ਹੁੰਦਾ ਹੈ ਨਾ, ਜੋ ਕੂਕਰ ਹਰਕਾਇਆ, ਇਉਂ ਥੋੜਾ ਕੱਸ ਕੇ ਬੋਲਿਆ ਜਾਵੇਗਾ, ਘੱਗਾ ਵੀ ਨਾ ਬਣੇ ਪਰ ਥੋੜਾ ਜਿਹਾ ਪਾਠ ਭਾਰਾ ਹੋਵੇ। ਜੋ ਕੂਕਰ ਹਰਕਾਇਆ,
ਜਿਉ ਕੂਕਰ ਹਰਕਾਇਆ, ਧਾਵੈ ਦਹਿ ਦਿਸ ਜਾਏ। ਲੋਭੀ ਜੰਤ ਨਾ ਜਾਣਈ, ਭਖ ਅਭਖ ਸਭ ਖਾਏ। ਕਾਮ ਕ੍ਰੋਧ ਮਦ ਵਿਆਪਿਆ, ਫਿਰ ਫਿਰ ਜੋਨੀ ਪਾਏ। ਮਾਇਆ ਜਾਲ ਪਸਾਰਿਆ, ਭੀਤਰ ਚੋਗ ਬਣਾਏ। ਤ੍ਰਿਸ਼ਨਾ ਪੰਖੀ ਫਾਸਿਆ, ਨਿਕਸ ਨਾ ਪਾਏ ਮਾਏ। ਜਿਨ ਕੀਤਾ ਤਿਸਹਿ ਨਾ ਜਾਣਈ, ਫਿਰ ਫਿਰ ਆਵੈ ਜਾਏ। ਅਨਕ ਪ੍ਰਕਾਰੀ ਮੋਹਿਆ, ਬਹੁ ਬਿਧ ਇਹੋ ਸੰਸਾਰ। ਜਿਸ ਨੋ ਰਖੈ ਸੋ ਰਹੈ, ਸਮਰਿਥ ਪੁਰਖ ਅਪਾਰ।
ਜਿਸ ਨੂੰ ਰੱਖੈ ਸੋ ਰਹੈ, ਸਮਰਿਥ ਪੁਰਖ ਅਪਾਰ। ਸਿਹਾਰੀ ਮੰਮੇ ਨੂੰ ਆਈ ਹੈ, ਚਰਨ ਵਿੱਚ ਅੱਧਾ ਰਾਰਾ ਆਇਆ ਹੈ। ਅਸੂਲ ਮੁਤਾਬਕ ਸਿਹਾਰੀ ਉਸ ਅੱਧੇ ਰਾਰੇ ਨੂੰ ਜਾਵੇਗੀ, ਜਿਵੇਂ ਪਾਠੀ ਸਿੰਘ ਜੀ ਨੇ ਪਾਠ ਦਾ ਉਚਾਰਨ ਕੀਤਾ ਹੈ, ਸਮਰਿਥ ਪੁਰਖ ਅਪਾਰ। ਹਾਂਜੀ।
ਜਿਸ ਨੋ ਰਖੈ ਸੋ ਰਹੈ, ਸਮਰਿਥ ਪੁਰਖ ਅਪਾਰ। ਹਰ ਜਨ ਹਰ ਲਿਵ ਉਧਰੇ, ਨਾਨਕ ਸਦ ਬਲਿਹਾਰ।